ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਆਲੂ ਕਚੌਰੀ। ਆਲੂ ਕਚੌਰੀ ਬਣਾਉਣ ਵਾਸਤੇ ਆਪਣੇ ਕੋਲ ਇੱਕ ਕਿਲੋ ਆਲੂ ਨੇ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਸੈਂਟਰ ਦੇ ਵਿੱਚੋਂ ਕੱਟ ਲਿਆ ਸੀ ਤੇ ਉਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਦੀਆਂ ਵਜਾਵਾਂਗੇ ਚਾਰ ਪੰਜ ਵਿਸਲਾਂ। ਲਓ ਜੀ, ਗੈਸ ਤੇ ਆਪਾਂ ਧਰ ਦਿੱਤਾ ਹੈ ਕੁੱਕਰ ਨੂੰ ਤੇ ਹੁਣ ਆਪਾਂ ਇਹਦੀਆਂ ਚਾਰ ਪੰਜ ਵਿਸਲਾਂ ਵਜਾਵਾਂਗੇ। ਤੇ ਇੱਧਰ ਆਪਾਂ ਤਿੰਨ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਕੇ ਆਪਾਂ ਤਿਆਰ ਕਰਾਂਗੇ। ਮਸਾਲੇ ਦੇ ਵਿੱਚ ਬਹੁਤ ਟੇਸਟੀ ਆਪਣੀਆਂ ਕਚੌਰੀਆਂ ਬਣ ਕੇ ਤਿਆਰ ਹੋਣਗੀਆਂ। ਤੇ ਨਾਲ ਹੀ ਪਾ ਦਾਂਗੇ ਆਪਾਂ ਚਾਰ ਪੰਜ ਕਲੀਆਂ ਲਸਣ ਦੀਆਂ। ਸਾਰੇ ਸਮਾਨ ਨੂੰ ਆਪਾਂ ਇੱਕ ਗ੍ਰਾਈਂਡਰ ਦੇ ਵਿੱਚ ਬਰੀਕ ਬਰੀਕ ਕੱਟ ਲਾਂਗੇ। ਇਹਨੂੰ ਆਪਾਂ ਜ਼ਿਆਦਾ ਮੋਟਾ ਨਹੀਂ ਕੱਟਣਾ, ਠੀਕ ਹੈ ਜੀ। ਅਦਰਕ, ਹਰੀਆਂ ਮਿਰਚਾਂ ਤੇ ਨਾਲ ਹੀ ਪਿਆਜ਼, ਇਹਨਾਂ ਸਾਰਿਆਂ ਨੂੰ ਆਪਾਂ ਇਕੱਠਿਆਂ ਨੂੰ ਹੀ ਕਰ ਲਾਂਗੇ ਗ੍ਰਾਈਂਡ ਮਿਕਸੀ ਦੇ ਵਿੱਚ। ਤੇ ਬਹੁਤ ਵਧੀਆ ਆਪਾਂ ਇਹ ਕਚੌਰੀਆਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਬੜੀਆਂ ਟੇਸਟੀ ਟੇਸਟੀ। ਲਓ ਜੀ, ਬਰੀਕ ਬਰੀਕ ਆਪਾਂ ਸਾਰਾ ਸਮਾਨ ਨੂੰ ਕੱਟ ਲਿਆ ਏ। ਤੇ ਨਾਲ ਹੀ ਹੁਣ ਆਪਾਂ ਇੱਧਰ ਗੈਸ ਉੱਤੇ ਫਰਾਈ ਪੈਨ ਧਰਤਾ ਸੀ ਤੇ ਇਹ 'ਚ ਪਾਤਾ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇ ਆਪਣੇ ਕੋਲੇ ਆਲੂ ਆਪਾਂ ਛਿਲਕਾ ਉਤਾਰਤੀਆਂ ਸੀ ਤੇ ਆਲੂ ਨੂੰ ਆਪਾਂ ਅੱਧਾ ਘੰਟਾ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ, ਕਿਉਂਕਿ ਆਪਾਂ ਇਹਨੂੰ ਗਰਮ ਆਲੂਆਂ ਨੂੰ ਨਹੀਂ ਚੰਗੀ ਤਰ੍ਹਾਂ ਪੀਸਣਾ, ਇਹਨੂੰ ਆਪਾਂ ਠੰਡਾ ਕਰਕੇ ਲੈਣਾ, ਠੀਕ ਹੈ। ਤਾਂ ਹੀ ਤਾਂ ਆਪਣੇ ਕਚੌਰੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ, ਨਹੀਂ ਤਾਂ ਇਹ ਟੁੱਟਦੀਆਂ ਰਹਿਣਗੀਆਂ ਤੇ ਤੇਲ ਦੇ ਵਿੱਚ ਬਿਖਰ ਜਾਣਗੀਆਂ। ਜਦੋਂ ਵੀ ਤੁਸੀਂ ਆਲੂ ਦੀ ਕਚੌਰੀ ਬਣਾਉਣੀ ਹੈ, ਆਲੂ ਨੂੰ ਠੰਡਾ ਕਰਕੇ ਲੈਣਾ। ਲਓ ਜੀ, ਹੱਥ ਆਪਣੇ ਬਿਲਕੁਲ ਸਾਫ਼ ਸੁਥਰੇ ਨੇ ਤੇ ਆਪਾਂ ਆਲੂ ਨੂੰ ਚੰਗੀ ਤਰ੍ਹਾਂ ਹੱਥ ਨਾਲ ਇਸ ਤਰ੍ਹਾਂ ਮੈਸ਼ ਕਰ ਦਾਂਗੇ ਇਸ ਤਰੀਕੇ ਦੇ ਨਾਲ, ਕਿਉਂਕਿ ਆਲੂ ਬਿਲਕੁਲ ਠੰਡੇ ਹੋ ਚੁੱਕੇ ਨੇ। ਕਿਉਂਕਿ ਜਦੋਂ ਆਪਾਂ ਹਮੇਸ਼ਾ ਹੀ ਕੋਈ ਵੀ ਕਚੌਰੀ ਬਣਾਉਣੀ ਹੈ, ਆਲੂ ਵਾਲੀ ਰੋਟੀ ਬਣਾਉਣੀ ਹੈ, ਆਲੂ ਨੂੰ ਤੁਸੀਂ ਠੰਡਾ ਕਰਕੇ ਲਿਓ, ਠੀਕ ਹੈ ਜੀ। ਇਹਦੇ ਨਾਲ ਕਦੇ ਵੀ ਨਾ ਰੋਟੀ ਤੇ ਨਾ ਹੀ ਕਚੌਰੀ ਬਿਲਕੁਲ ਵੀ ਟੁੱਟੂਗੀ ਨਹੀਂ। ਲਓ ਜੀ, ਸਾਰਾ ਸਮਾਨ ਆਪਾਂ ਹੁਣ ਆਲੂਆਂ ਦੇ ਵਿੱਚ ਮਿਕਸ ਕਰ ਦਾਂਗੇ, ਪਿਆਜ਼, ਲਸਣ ਤੇ ਹਰੀਆਂ ਮਿਰਚਾਂ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਾਕੀ ਦੇ ਸਾਰੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਹਲਕੀ ਜਿਹੀ ਕਾਲੀ ਮਿਰਚ। ਅੱਧਾ ਕੁ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ, ਜਿਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ। ਤੇ ਹੁਣ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਅਜਵਾਇਣ। ਅਜਵਾਇਣ ਤੁਸੀਂ ਜ਼ਰੂਰ ਐਡ ਕਰਿਓ। ਅਜਵਾਇਣ ਪਾਉਣ ਦੇ ਨਾਲ ਇੱਕ ਤਾਂ ਟੇਸਟ ਬਹੁਤ ਵਧੀਆ ਆਉਂਦਾ ਕਚੌਰੀਆਂ ਦਾ ਤੇ ਇੱਕ ਆਪਣੇ ਪੇਟ ਦੇ ਵਿੱਚ ਦਰਦ ਬਿਲਕੁਲ ਨਹੀਂ ਹੁੰਦਾ, ਠੀਕ ਹੈ ਜੀ। ਤੇ ਨਾਲ ਹੀ ਪਾਤਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ, ਇਹ ਤੁਸੀਂ ਜ਼ਰੂਰ ਐਡ ਕਰਿਓ। ਤੇ ਹੁਣ ਆਪਾਂ ਪਾਵਾਂਗੇ ਚੌਥਾ ਹਿੱਸਾ ਇਹਦੇ ਵਿੱਚ ਲਾਲ ਮਿਰਚ ਦਾ। ਤਿੱਖਾ ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਉਨਾ ਇਹਦੇ ਵਿੱਚ ਐਡ ਕਰ ਸਕਦੇ ਹੋ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ ਤੇ ਨਾਲ ਹੀ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਦੇਗੀ ਕਲਰ। ਇਹ ਦੇਗੀ ਮਿਰਚ ਦਾ ਕਲਰ ਆ, ਬਹੁਤ ਵਧੀਆ ਲੱਗਦਾ, ਇਹ ਬਿਲਕੁਲ ਵੀ ਤਿੱਖੀ ਨਹੀਂ ਹੁੰਦੀ, ਠੀਕ ਹੈ ਜੀ। ਲਓ ਜੀ, ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦਾਂਗੇ। ਆਪਾਂ ਇਹਦੇ ਵਿੱਚ ਨਮਕ ਨਹੀਂ ਐਡ ਕੀਤਾ ਅਜੇ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹੁਣ ਇਸ ਟਾਈਮ ਇਹਦੇ ਵਿੱਚ ਥੋੜ੍ਹੀ ਜਿਹੀ ਸੁੱਕੀ ਮੇਥੀ, ਇਹਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ ਕਚੌਰੀ ਦਾ। ਤੇ ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮੈਸ਼ ਕਰ ਦਾਂਗੇ।
ਨਮਕ ਆਪਾਂ ਇਹਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ, ਕਿਉਂਕਿ ਨਮਕ ਪਾਉਣ ਨਾਲ ਆਲੂਆਂ 'ਚੋਂ ਪਾਣੀ ਛੱਡ ਦਿੰਦਾ ਹੈ ਤੇ ਫਿਰ ਆਪਣੀ ਕਚੌਰੀ ਬਿਲਕੁਲ ਵੀ। ਲਓ ਜੀ, ਸਾਰੇ ਮਸਾਲੇ ਹੁਣ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਆਪਸ ਵਿੱਚ। ਬਹੁਤ ਹੀ ਵਧੀਆ ਦੇਖਣ 'ਚ ਲੱਗ ਰਹੀ ਹੈ, ਜਿੰਨਾ ਟੇਸਟੀ ਦੇਖਣ ਨੂੰ ਲੱਗ ਰਹੀ ਕਚੌਰੀ ਵੀ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ, ਇਹਨੂੰ ਬਣਾਉਣ ਵਾਸਤੇ ਬਿਲਕੁਲ ਵੀ ਤੁਹਾਨੂੰ ਔਖਾਈ ਨਹੀਂ ਹੋਊਗੀ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਆਪਾਂ ਕਚੌਰੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਤੁਸੀਂ ਬਿਲਕੁਲ ਲਾਸਟ 'ਤੇ ਪਾਉਣਾ, ਕਿਉਂਕਿ ਆਪਾਂ ਜਦੋਂ ਕਚੌਰੀਆਂ ਬਣਾਉਣੀਆਂ ਸ਼ੁਰੂ ਕਰਾਂਗੇ ਤੇ ਉਸ ਟਾਈਮ ਹੀ ਆਪਾਂ ਇਹ ਨਮਕ ਨੂੰ ਪਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਲਓ ਜੀ, ਨਮਕ ਆਪਣੇ ਸਵਾਦ ਅਨੁਸਾਰ ਪਾਇਓ ਤੁਸੀਂ। ਤੇ ਹੁਣ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਇਹਨੂੰ ਮਿਕਸ। ਮਿਕਸ ਕਰਕੇ ਆਪਾਂ ਰੱਖਤਾ ਇਹਨੂੰ ਸਾਈਡ ਤੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਚੌਰੀਆਂ ਬਣਾਉਣੀਆਂ। ਲਓ ਜੀ, ਪੇੜਾ ਆਪਾਂ ਉਨਾ ਹੀ ਲੈਣਾ, ਠੀਕ ਹੈ ਜੀ, ਜਿੰਨਾ ਕੁ ਆਪਾਂ ਕੱਢਣੀਆਂ ਨੇ ਕਚੌਰੀਆਂ, ਕਿਉਂਕਿ ਦੇਖੋ ਜੀ ਆਪਾਂ ਨਾ ਤਾਂ ਜ਼ਿਆਦਾ ਵੱਡਾ ਪੇੜਾ ਲਿਆ, ਨਾ ਹੀ ਆਪਾਂ ਜ਼ਿਆਦਾ ਛੋਟਾ, ਬਿਲਕੁਲ ਮੀਡੀਅਮ ਸਾਈਜ਼ ਦਾ ਪੇੜਾ ਆਪਾਂ ਲਿਆ ਏ ਤੇ ਆਪਾਂ ਉਸੇ ਤਰੀਕੇ ਨਾਲ ਉਸੇ ਹਿਸਾਬ ਨਾਲ ਹੀ ਬਹੁਤ ਵਧੀਆ ਟੇਸਟੀ ਇਹ ਕਚੌਰੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਸੀਂ ਜ਼ਿਆਦਾ ਪੇੜਾ ਵੱਡਾ ਲਓਗੇ ਤਾਂ ਮੋਟੀ ਮੋਟੀ ਬਣ ਜਾਣੀ, ਬਿਲਕੁਲ ਟੇਸਟੀ ਨਹੀਂ ਲੱਗਣੀ। ਜੇ ਤੁਸੀਂ ਜ਼ਿਆਦਾ ਪਤਲਾ ਲਓਗੇ ਤਾਂ ਉਹ ਵੀ ਵਧੀਆ ਨਹੀਂ ਬਣਨੀ, ਉਹਦਾ ਫਟਣ ਦਾ ਡਰ ਰਹੂਗਾ। ਬਿਲਕੁਲ ਆਪਾਂ ਤੁਹਾਨੂੰ ਮੀਡੀਅਮ ਸਾਈਜ਼ ਬਣਾ ਕੇ ਦੱਸਿਆ ਤੇ ਆਪਾਂ ਬਿਲਕੁਲ ਸੁੱਕੇ ਪੇਥੇ ਨਾਲ ਬਣਾ ਕੇ ਇਹਨੂੰ ਕਚੌਰੀ ਨੂੰ ਤਿਆਰ ਕਰਨਾ ਹੈਗਾ। ਤੇ ਤੁਸੀਂ ਕੀ ਬੱਚਾ ਵੀ ਬਣਾ ਕੇ ਤਿਆਰ ਕਰ ਸਕਦਾ, ਇੰਨੇ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਸਾਰੇ ਮਿਸ਼ਰਣ ਨੂੰ ਭਰਾਂਗੇ ਜਿਹੜਾ ਆਪਾਂ ਬਣਾ ਕੇ ਰੱਖਿਆ ਹੋਇਆ ਸੀ। ਤੇ ਹੁਣ ਆਪਾਂ ਇਹਨੂੰ ਉੱਪਰ ਤੋਂ ਚੰਗੀ ਤਰ੍ਹਾਂ ਇਸ ਤਰ੍ਹਾਂ ਬੰਦ ਕਰ ਦਾਂਗੇ, ਕਿਉਂਕਿ ਕਈ ਵਾਰੀ ਕੋਈ ਤੇਲ ਦਾ ਹੱਥ ਲਗਾ ਕੇ ਵੀ ਬਣਾ ਕੇ ਤਿਆਰ ਕਰ ਸਕਦਾ ਹੈ, ਪਾਣੀ ਦੇ ਹੱਥ ਨਾਲ ਵੀ ਇਹ ਕਚੌਰੀ ਬਣ ਕੇ ਤਿਆਰ ਹੋ ਸਕਦੀ ਹੈ, ਪਰ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ ਤਾਂ ਕਿ ਤੁਹਾਨੂੰ ਬਣਾਉਣ ਵਾਸਤੇ ਬਿਲਕੁਲ ਵੀ ਔਖਾਈ ਨਾ ਹੋਵੇ ਤੇ ਬਹੁਤ ਵਧੀਆ ਤੇ ਬਹੁਤ ਛੇਤੀ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਦੋਨਾਂ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਦੇਖੋ ਜੀ, ਇਸ ਤਰ੍ਹਾਂ ਜਿੰਨਾ ਕੁ ਸਾਈਜ਼ ਚਾਹੀਦਾ ਬਸ ਆਪਾਂ ਉਨਾ ਹੀ ਰੱਖਣਾ ਕਚੌਰੀ ਦਾ, ਠੀਕ ਹੈ ਜੀ। ਇਹ ਆਪਣੀ ਹੱਥ ਉੱਤੇ ਬਣ ਕੇ ਬਹੁਤ ਵਧੀਆ ਤਿਆਰ ਹੋ ਗਈ, ਨਾਲੇ ਬਿਲਕੁਲ ਵੀ ਇਹ ਫਟੂਗੀ ਨਹੀਂ, ਹੱਥ ਦੇ ਵਿੱਚ ਚਿਪਕੂਗੀ ਨਹੀਂ। ਇੰਨਾ ਸਾਈਜ਼ ਬਿਲਕੁਲ ਸਹੀ ਬਣਾਇਆ ਆਪਾਂ। ਹੁਣ ਇਹਨੂੰ ਰੱਖਾਂਗੇ ਆਪਾਂ ਸਾਈਡ ਤੇ। ਇਸੇ ਤਰੀਕੇ ਨਾਲ ਆਪਾਂ ਦੂਜੇ ਪੇੜੇ ਦੀ ਵੀ ਉਸੇ ਤਰੀਕੇ ਨਾਲ ਕਚੌਰੀ ਨੂੰ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਹਲਕਾ ਜਿਹਾ ਆਪਾਂ ਸੁੱਕਾ ਆਟਾ ਲਾਇਆ ਤੇ ਹੁਣ ਆਪਾਂ ਇਹਨੂੰ ਬੇਲ ਲਾਂਗੇ। ਬਹੁਤ ਹੀ ਮਜ਼ੇਦਾਰ ਇਹ ਕਚੌਰੀਆਂ ਬਣ ਕੇ ਤਿਆਰ ਹੁੰਦੀਆਂ। ਬਾਰਿਸ਼ ਦੇ ਟਾਈਮ ਤੇ ਤੁਸੀਂ ਬੱਚਿਆਂ ਨੂੰ ਜਦੋਂ ਬਣਾ ਕੇ ਖਾਓਗੇ, ਬਹੁਤ ਹੀ ਵਧੀਆ ਤੇ ਟੇਸਟੀ ਲੱਗਦੀ ਹੈ। ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ। ਲਓ ਜੀ, ਸਾਰੀ ਕਚੌਰੀ ਨੂੰ ਬਸ ਚੰਗੀ ਤਰ੍ਹਾਂ ਫੋਲਡ ਕਰ ਦਾਂਗੇ ਤੇ ਹੱਥਾਂ ਦੇ ਉੱਤੇ ਉਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਥੱਪ ਥੱਪ ਕੇ ਬਸ ਉਨੇ ਸਾਈਜ਼ ਦੀ ਆਪਾਂ ਕਚੌਰੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਬਿਲਕੁਲ ਵੀ ਤੁਹਾਡੇ ਨਾਲ ਲੱਗੂਗੀ ਨਹੀਂ। ਜੇ ਤੁਸੀਂ ਇਹਨੂੰ ਪਾਣੀ ਦਾ ਹੱਥ ਲਾਓਗੇ, ਤੇਲ ਦਾ ਲਾਓਗੇ, ਉਹ ਵੀ ਬਣ ਸਕਦੀ ਆ, ਪਰ ਕਈ ਵਾਰੀ ਅਣਜਾਣ ਹੁੰਦੇ ਨਹੀਂ ਬਣਦੀ ਹੈਗੀ। ਇਸ ਕਰਕੇ ਤੁਸੀਂ ਥੋੜ੍ਹਾ ਸੁੱਕਾ ਆਟਾ ਲੈ ਕੇ ਬਹੁਤ ਵਧੀਆ ਬਣਾ ਕੇ ਕਚੌਰੀ ਨੂੰ ਤਿਆਰ ਕਰ ਸਕਦੇ ਹੋ।
ਲਓ ਜੀ, ਹੁਣ ਆਪਾਂ ਗੈਸ ਨੂੰ ਮੀਡੀਅਮ ਕਰਕੇ ਚੰਗੀ ਤਰ੍ਹਾਂ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ ਉਹਦੇ ਵਿੱਚ ਆਪਾਂ ਨੂੰ ਪਾ ਦਿੱਤੀ ਹੈ ਕਚੌਰੀ, ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਪਕਾਵਾਂਗੇ, ਫਿਰ ਦੂਜੀ ਸਾਈਡ ਤੋਂ। ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਆਪਾਂ ਇਹਨੂੰ ਚੱਕਣਾ ਹੈਗਾ, ਠੀਕ ਹੈ ਜੀ। ਜਿੰਨਾ ਚਿਰ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ, ਓਨਾ ਚਿਰ ਆਪਾਂ ਇਹਨੂੰ ਨਹੀਂ ਪਲਟਣਾ ਹੈਗਾ। ਲਓ ਜੀ, ਬਹੁਤ ਹੀ ਵਧੀਆ ਕਲਰ ਆਊਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਕਚੌਰੀ ਤਿਆਰ ਹੋਊਗੀ। ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ। ਤੇ ਇਹ ਕਚੌਰੀ ਨੂੰ ਆਪਾਂ ਬਿਲਕੁਲ ਵੀ ਰਿਫਾਈਨਡ ਵਿੱਚ ਨਹੀਂ ਬਣਾ ਰਹੇ, ਸਰ੍ਹੋਂ ਦੇ ਤੇਲ ਦੇ ਵਿੱਚ ਇਹ ਕਚੌਰੀ ਬਣਾ ਕੇ ਆਪਾਂ ਤਿਆਰ ਕਰਦੇ ਪਏ ਹਾਂ। ਲਓ ਜੀ, ਨਾਲ ਦੀ ਨਾਲ ਹਲਕਾ ਹਲਕਾ ਇਹਨੂੰ ਇਸ ਤਰ੍ਹਾਂ ਦਬਾ ਦਾਂਗੇ ਤਾਂ ਕਿ ਬਹੁਤ ਵਧੀਆ ਫੁੱਲ ਫੁੱਲ ਕੇ ਆਪਣੀਆਂ ਕਚੌਰੀਆਂ ਬਣ ਕੇ ਤਿਆਰ ਹੋਣ। ਇਹਨੂੰ ਜੇ ਤੁਸੀਂ ਫੁਲਾਉਂਗੇ ਜਾਂ ਫਿਰ ਰਾੜ ਕੇ ਵੀ ਖਾਓਗੇ ਨਾ, ਬਹੁਤ ਹੀ ਵਧੀਆ ਤੇ ਟੇਸਟੀ ਲੱਗਦੀ ਹੈ। ਇਹਦੇ ਨਾਲ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਜਿਵੇਂ ਆਪਾਂ ਕਹਿੰਦੇ, ਤੁਸੀਂ ਇਹਨੂੰ ਅੰਬ ਦੇ ਅਚਾਰ ਨਾਲ ਖਾ ਕੇ ਵੇਖਿਓ, ਹਰੀ ਮਿਰਚ ਤੇ ਅੰਬ ਦੇ ਅਚਾਰ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਇਹ। ਤੁਸੀਂ ਜ਼ਰੂਰ ਖਾ ਕੇ ਦੇਖੋ ਇੱਕ ਵਾਰੀ ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਠੀਕ ਹੈ ਜੀ। ਲਓ ਜੀ, ਕਚੌਰੀ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਤੇਲ ਨੂੰ ਨਿਚੋੜ ਕੇ ਇਹਨੂੰ ਬਾਹਰ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਤੇ, ਆਪਾਂ ਤੁਹਾਨੂੰ ਕੋਲੇ ਹੋ ਕੇ ਦਿਖਾ ਦਿੱਤੀ ਹੈ। ਲਓ ਜੀ, ਹੁਣ ਦੂਸਰੀ ਪੂਰੀ ਨੂੰ ਵੀ ਉਸੇ ਤਰੀਕੇ ਨਾਲ ਆਪਾਂ ਕੱਢ ਲਾਂਗੇ ਮੀਡੀਅਮ ਗੈਸ ਤੇ। ਜਦ ਤੱਕ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਪਲਟਾਂਗੇ, ਉਸ ਤੋਂ ਬਾਅਦ ਆਪਾਂ ਇੱਕੋਦਮ ਆਪਾਂ ਕਦੇ ਵੀ ਕਚੌਰੀ ਨੂੰ ਨਹੀਂ ਪਲਟਣਾ, ਠੀਕ ਹੈ ਜੀ। ਲਓ ਜੀ, ਬਿਲਕੁਲ ਵੀ ਇਹਦੇ ਵਿੱਚ ਆਲੂ ਬਿਖਰੇ ਨਹੀਂ, ਆਲੂ ਬਾਹਰ ਨਹੀਂ ਨਿਕਲੇ ਹੈਗੇ, ਕਿਉਂਕਿ ਆਪਾਂ ਤੁਹਾਨੂੰ ਬਿਲਕੁਲ ਮੇਜ਼ਰਮੈਂਟ ਦੇ ਹਿਸਾਬ ਨਾਲ ਸਹੀ ਸਹੀ ਤਰੀਕੇ ਨਾਲ ਦੱਸਿਆ ਕਿਸ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਵਧੀਆ ਚਟਪਟੀ ਤੇ ਤਿੱਖੀ ਤੇ ਬੜੀ ਮਜ਼ੇਦਾਰ ਆਪਾਂ ਕਚੌਰੀ ਬਣਾ ਕੇ ਤਿਆਰ ਕੀਤੀ। ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ। ਅਕਸਰ ਮੈਂ ਪੂਰੀਆਂ ਕੱਢਦੀ ਰਹਿੰਦੀ ਹਾਂ, ਤਾਂ ਹੀ ਮੇਰੇ ਕਈ ਵਾਰੀ ਮੂੰਹ ਦੇ ਵਿੱਚੋਂ ਬਾਰ-ਬਾਰ ਪੂਰੀਆਂ ਪੂਰੀਆਂ ਨਿਕਲ ਜਾਂਦੀਆਂ ਹੈ। ਪਲੀਜ਼ ਤੁਸੀਂ ਮਾਈਂਡ ਨਾ ਕਰੋ। ਲਓ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਨਰਮ ਆਪਣੀ ਕਚੌਰੀ ਬਣ ਕੇ ਤਿਆਰ ਹੋਈ। ਹੁਣ ਤੁਸੀਂ ਹਰੀ ਮਿਰਚ ਤੇ ਦਹੀਂ ਨਾਲ ਬਣਾ ਕੇ ਖਾਓ, ਬਹੁਤ ਹੀ ਵਧੀਆ ਤੇ ਟੇਸਟੀ। ਆਪਣੇ ਬੱਚਿਆਂ ਨੂੰ ਖਵਾਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you, bye.